ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨ ਰਾਦੇ ਰਾਦੇ ਉਹ ਜਿਹੜਾ ਬਟਿੰਡੇ ਵਿੱਚ ਮਰਟਰ ਹੋਇਆ ਕਮਲ ਨਾਮ ਦੀ ਕੁੜੀ ਦਾ ਜਿਹੜੀ ਇੰਸਟਾਗ੍ਰam ਤੇ ਜਿਹਦੇ 4 ਲੱਖ ਫੋਲੋਅਰ ਸੀ ਸੋ ਬਹੁਤ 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 ਵੀਡੀਓ ਦੇਖ ਲਈ ਅੱਜ ਕਹਿੰਦੇ ਕਿ ਬੜਾ ਗੰਦ ਪਾਇਆ ਸੀ ਉਹ ਇੰਸਟਾਗ੍ਰam ਤੇ 노 ਡਾਊਟ ਦੈਟਸ ਟਰੂ ਕਿ ਉਹਨੇ ਬਹੁਤ ਗੰਦ ਪਾਇਆ ਸੀ ਬਹੁਤ ਗੰਦੇ ਗੰਦੇ ਕੱਪੜੇ ਪਾਉਣਾ ਅਸ਼ਲੀਲ ਹਰਕਤਾਂ ਕਰਨਾ ਆਪਣੇ ਅੰਗ ਪ੍ਰਦਰਸ਼ਨ ਕਰਨਾ ਖੁੱਲੇ ਹਮ ਲੋਕਾਂ ਨੂੰ ਗੰਦੇ ਕੰਮਾਂ 'ਸੇ ਸੱਦਾ ਦੇਣਾ। ਮੇਰੇ ਸਾਹਮਣੇ ਪੁਲਿਸ ਨਾਮ ਦੀ ਕਾਨੂੰਨ ਨਾਮ ਦੀ ਇੱਕ ਚੀਜ਼ ਹੈ ਸਾਰੇ ਮੁਲਕਾਂ ਦੇ ਵਿੱਚ। ਜੇ ਕੋਈ ਬੰਦਾ ਇਦਾਂ ਦੀ ਗੱਲ ਕਰਦਾ ਹੈ, ਚਲੋ ਕੁਝ ਲੋਕ ਇਕੱਠੇ ਹੋ ਕੇ ਪੁਲਿਸ ਨੂੰ ਕੰਪਲੇਨਟ ਦੇ ਸਕਦੇ ਆ, ਪੁਲਿਸ ਨੂੰ ਕਹਿ ਸਕਦੇ ਜੇ ਤੂੰ ਇਦਾਂ ਦੇ ਕੰਮ ਕਰਨੇ ਬੰਦ ਨਹੀਂ ਕੀਤੇ, ਵੀ ਬਾਤ ਤੈਨੂੰ ਚੱਕ ਕੇ ਸੇ 6 ਮਹੀਨੇ ਜੇਲ੍ਹ ਭੇਜਾਂਗੇ। ਬਾਤ ਰਸਤੇ ਹੁੰਦੇ ਆ ਪੁਲ ਇਹ ਪੁਲਿਸ ਦਾ ਕੰਮ ਹੈ, ਸਾਡਾ ਨਹੀਂ ਹੈ ਨਾ। ਪਰ ਜਿਹੜੇ ਅਮਰਿਤਪਾਲ ਮੈਰੋ ਦੇ ਬੰਦੇ ਫੜੇ ਗਏ ਆ ਤੇ ਅਮਰਿਤਪਾਲ ਮੈਰੋ ਨੇ ਕਿਹਾ ਕਿ ਇਹ ਸਾਰਾ ਕੁਝ ਮੈਂ ਕਰਾਇਆ ਵੀ ਮੈਂ ਉਹਨੂੰ ਪਹਿਲੇ ਧਮਕੀ ਵੀ ਦਿੱਤੀ ਸੀ ਮੈਂ ਉਹਨੂੰ ਕਿਹਾ ਸੀ ਕਿ ਬੰਦੇ ਦੀ ਪੁੱਤ ਬਨਜਾ ਇਹ ਕੰਮ ਛੱਡ ਦੇ ਤੂੰ ਪਿੱਛੇ ਕੌਰ ਲਾਨੀ ਆ ਈਵਨ ਕਿ ਉਹ ਕਮਲ ਕੌਰ ਨਹੀਂ ਸੀ ਕੋਈ ਪਤਨੀ ਕੰਚਨ ਕੋਈ ਯੂਪੀ ਦੀ ਭਈਆ ਰਾਣੀ ਸੀ ਵਾਟਵਰ ਜੋ ਵੀ ਹੈ ਕਹਿ ਰਿਹਾ ਸੋ ਮੈਂ ਪਹਿਲੇ ਗੱਲ ਪੁੱਛੂੰਗੀ ਵੀ ਹੁਣ ਜਿਹੜਾ ਪੰਜਾਬ ਦਾ ਸੀ ਐ ਮੁੱਖ ਮੰਤਰੀ ਆ ਇਹ ਸਵਾਲ ਪੰਜਾਬ ਦੇ ਮੁੱਖ ਮੰਤਰੀ ਦੇ ਆ ਜਿਹੜਾ ਕਾਲ ਤਖਤਲੇ ਆ ਇਹ ਸਾਰੇ ਸੁੱਤੇ ਹੋਏ ਆ ਹੁਣ ਹਲੇ ਲੋਕ ਖਾਲਸਤਾਨ ਦੀ ਡਿਮਾਂਡ ਕਰਦੇ ਆ ਆ ਖਾਲਸਾ ਰਾਜ ਮੰਗਦੇ ਆ ਜਿਦੇ ਵਿੱਚ ਨਿਹੱਥੀ ਔਰਤਾਂ ਤੇ ਤੁਸੀਂ ਵਾਰ ਕਰੋਗੇ ਵੱਧ ਕਰੋਗੇ ਉਹਨਾਂ ਦੇ ਮਰਡਰ ਕਰੋਗੇ ਅੰਮ੍ਰਿਤਪਾਲ ਮੈਰੋ ਉਹਦੇ ਜਿਹੜੇ ਸਾਥੀ ਆ ਉਹਨਾਂ ਨੂੰ ਕਿਹਨੇ ਹੱਕ ਦਿੱਤਾ ਕਤਲ ਕਰਨ ਦਾ ਕਿਨੇ ਕਾਨੂੰਨ ਉਹਨਾਂ ਨੂੰ ਉਹਦੇ ਹੱਥ ਚ ਫੜਾਇਆ ਵੀ ਜਿਹੜੀ ਚੀਜ਼ ਤੈਨੂੰ ਪਸੰਦ ਨਹੀਂ ਜਾ ਕੇ ਮਾਰਦੇ ਉਹਨੂੰ ਅੱਗੇ ਪੀਗਰੇਵਾਲ ਦੀ ਫਿਲਮ ਆਈ ਸੀ ਅਕਾਲ ਕੀਪੀ ਗਰੇਵਾਲ ਨੇ ਉਹਦੇ ਵਿੱਚ ਖੁਦ ਮੈਂਸ਼ਨ ਕੀਤਾ ਹੈ ਕਿ ਉਹਨੇ ਬਾਬਾ ਗੁਲਾਬ ਨੂੰ ਵੀ ਪੁੱਛਿਆ ਬਾਬਾ ਗੁਲਾਬ ਸਿੰਘ ਨੂੰ ਕਹਿੰਦਾ ਮੈਂ 32 ਲੱਖ ਰੁਪਏ ਨਿਹੰਗਾਂ ਨੂੰ ਦੇ ਚੁੱਕਿਆ ਆ ਬਾਬਾ ਜੀ ਕਿ ਪਲੀਜ਼ ਇੱਕ ਵਾਰ ਆ ਕੇ ਮੇਰੀ ਫਿਲਮ ਵੇਖ ਜੋ ਮੂੰਹ ਬੰਦ ਕਰ ਲੋ ਰੋਲਾ ਨਾ ਪਾਓ ਮੇਰੀ ਫਿਲਮ 'ਚ ਕੁਝ ਵੀ ਗਲਤ ਨਹੀਂ ਹੈ ਉਹ ਸੱਚਾ ਕਿ ਅਕਾਲ ਵਿੱਚ ਐਸਾ ਕੁਝ ਵੀ ਗਲਤ ਨਹੀਂ ਸੀ ਇਹ ਜਿੱਥੇ ਨਿਹੰਗਾਂ ਦਾ ਜੀ ਕਰਦਾ ਹੈ ਸਿਨੇਮਾ ਹਾਲ 'ਚ ਵੜ ਜਾਂਦੇ ਆ ਕਿਰਪਾਣਾ ਲੈ ਕੇ ਲਾਓ ਪੋਸਟਰ ਫਿਲਮ ਨਹੀਂ ਚੱਲਣ ਦੇਣੀ ਲੋਕਾਂ ਦੇ ਵਿਆਹਾਂ 'ਚ ਵੜ ਜਾਂਦੇ ਆ ਲੋਕਾਂ ਦੇ ਰੈਸਟੋਰੈਂਟ 'ਚ ਵੜ ਕੇ ਉਹਨਾਂ ਤੋਂ ਫਰੋਤੀਆਂ ਮੰਗਦੇ ਆ ਕਿਸੇ ਨੂੰ ਫੋਨ ਲਾ ਕੇ ਸੌਦਾ ਲਾ ਦਾਂਗੇ ਮਤਲਬ ਇੰਨੀ ਛੂਟ ਤੁਸੀਂ ਇਹ ਨਿੰਗਾਂ ਨੂੰ ਦਿੱਤੀ ਆ ਗੁੰਡਾ ਗਰਦੀ ਬਦਮਾਸ਼ੀ ਸਰੇਮ ਕਰ ਰਿਹਾ ਪੰਜਾਬ ਦੇ ਵਿੱਚ ਦੇਖੋ ਅੱਜ ਪੰਜਾਬ ਕਿੱਧਰ ਨੂੰ ਤੁਰ ਪਿਆ ਅੱਜ ਪੰਜਾਬ ਦਾ ਮਾਹੌਲ ਕੀ ਆ ਤੁਸੀਂ ਆਪ ਸੋਚ ਲਓ ਇਹ ਕਿਉਂ ਕਰ ਰਹੇ ਇਹਨਾਂ ਕੁਝ ਕਿੱਦਾਂ ਬੰਦੇ ਇਹ ਨਿੰਗ ਜਿਹੜਾ ਬੱਚਾ ਸਕੂਲ ਨਹੀਂ ਜਾਂਦਾ ਜਿਹੜੇ ਬੱਚੇ ਨੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਣੀ ਕੋਈ ਮਾਂ ਪਿਓ ਨੂੰ ਰੋਟੀ ਨਹੀਂ ਕਮਾ ਕੇ ਦੇਣੀ ਕੋਈ ਆਪਣੀ ਜਾਨੀ ਬੱਚੇ ਨਹੀਂ ਪਾਲਨੇ ਜਾ ਕੇ ਡੇਰਿਆਂ 'ਚ ਬਹਿ ਜਾਂਦੇ ਆ ਕਿਉਂ ਸਕੂਲ ਜਾਣਾ ਨਹੀਂ ਪੜਾਈ ਤੋਂ ਭੱਜਣਾ ਘਰ ਦੀ ਜ਼ਿੰਮੇਵਾਰੀ ਚੱਕਣੀ ਡੇਰੇ 'ਚ ਬਹਿ ਜਾਓ ਫ੍ਰੀ ਦੇ ਵਿੱਚ ਰੋਟੀ ਮਿਲੂਗੀ ਨਿੰਗ ਦਾ ਛੋਲਾ ਪਾ ਲੋ ਸੋ ਅੱਜ ਜਿੰਨੇ ਹੀ ਨਿੰਗ ਹੈ ਨਾ ਇਹਨਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਦਿਮਾਗੀ ਤੌਰ ਤੇ ਵਿਕਲਾੰਗ ਹੋ ਗਏ ਆ ਜਦੋਂ ਬੰਦੇ ਕੋਲ ਐਜੂਕੇਸ਼ਨ ਬਹੁਤ ਹੁੰਦੀ ਹੈ ਨਾ ਪੜ੍ਹਿਆ ਲਿਖਿਆ ਹੁੰਦਾ ਹੈ ਹੋਰ ਇੱਕ ਚੀਜ਼ ਨੂੰ ਤਰਕ ਨਾਲ ਸੋਚਦਾ ਹੈ ਏ ਸੋਚਦੇ ਨਹੀਂ ਇਹ ਕਹਿੰਦੇ ਨਾ ਸਾਡੇ ਸਿੱਖਾਂ ਤੇ ਅਤਿਆਚਾਰ ਕਰ ਰਿਹਾ ਇੰਡੀਆ ਸਾਡੇ ਸਿੱਖਾਂ ਨੂੰ ਜੀ ਬੰਦੀ ਸਿੱਖਾਂ ਨੂੰ ਜੇਲ੍ਹਾਂ ਚ ਚੱਕ ਚੱਕ ਮਾਰਿਆ ਭਾਰਤ ਸਰਕਾਰ ਨੇ ਬੰਦੀ ਸਿੰਘਾਂ ਨੂੰ ਜਾਂ ਤੇਰੇ ਵਰਗਿਆਂ ਨੂੰ ਜੇਲ੍ਹਾਂ ਚ ਹੀ ਵੜਿਆ ਜਾਨ ਤੋਂ ਨਹੀਂ ਮਾਰਿਆ ਉਹਨਾਂ ਨੇ ਤੁਹਾਡੇ ਸਿੰਘ ਸਾਰੇ ਅੱਜ ਵੀ ਜੇਲ੍ਹ ਚ ਬੈਠੇ 20 ਸਾਲ ਤੋਂ ਕਹਿਵੋ ਕਿ ਭਾਰਤ ਸਰਕਾਰ ਨੇ ਕਿਸਦਾ ਜੇਲ੍ਹ ਚ ਵੱਧ ਕਰਤਾ ਕਿਸੇ ਨੂੰ ਜ਼ਹਿਰ ਦੇਤੀ ਤੁਸੀਂ ਤਾਂ ਬੰਦਿਆਂ ਨੂੰ ਮਾਰਨ ਲੱਗੇ ਹੋਇਆ ਜਾਨ ਤੋਂ ਨੀਲਾ ਚੋਲਾ ਪਾ ਕੇ ਜਿਹੜਾ ਚੋਲੇ ਦੇ ਉੱਤੇ ਇਹਨਾਂ ਨੇ ਉਹ 벨ਟ ਜੀ ਬੰਨੀ ਦੀਏ ਕੱਪੜੇ ਦੀ ਢਿੰਗ ਬੰਦੇ ਉਹ ਕੱਪੜੇ ਨਾਲ ਕੁੜੀ ਦੇ ਗਲ ਕੋਟਿਆ ਕਿੰਨੀ ਦੇਰੋਂ ਕੁੜੀ ਦੇ ਨਾਲ ਜਿੱਥੇ ਨੂੰ ਗਰਾਸ 'ਚ ਸੱਧਿਆ ਉੱਥੇ ਬੈਠੇ ਰਹੀ ਕਿ ਤੁਹਾਨੂੰ ਕੀ ਲੱਗਦਾ ਉਹਨਾਂ ਬਲਤ ਕਰਨੀ ਹੋਇਆ ਹੁਣ ਉਹਦਾ ਦੀ ਪੋਸਟਮਾਰਟਮ ਦੀ ਰਿਪੋਰਟ ਦੱਸੂਗੀ ਨਾ ਹੁਣ ਕਿ ਕਿੰਨਾ ਚਿਰ ਉਹਨਾਂ ਇਹਨਾਂ ਨੇ ਉਹਦੇ ਨਾਲ ਰੇਪ ਕੀਤਾ ਕਿੰਨਾ ਕੁਸ਼ ਕੀਤਾ ਉਸ ਤੋਂ ਬਾਅਦ ਉਹਦਾ ਗਲਾ ਚਲੋ ਭਈ ਆਪਣੀ ਮौज-ਮਸਤੀ ਕਰਤੀ ਹੁਣ ਇਹਦਾ ਗਲਾ ਕੁੱਟ ਦੋ ਫਿਰ ਕਹਿੰਦਾ ਇੱਕ ਕੋਈ ਪਤਾ ਨਹੀਂ ਕਿਹੜੀ ਲੂਥੜਾ ਲਾਥੜਾ ਕੁੜੀ ਹੋਰ ਹੈ ਜੀ ਇੰਸਟਾਗ੍ਰam ਤੇ ਉਹ ਵੀ ਬਹੁਤ ਗੰਦ ਪਾ ਰਹੀ ਐ ਅਸ਼ਲੀਲਤਾ ਫਲਾ ਰਹੀ ਐ ਉਹ ਵੀ ਨਹੀਂ ਛੱਡਣੀ ਪੰਜ ਛੇ ਮਾਰ ਕੇ ਵੜੂਾ ਕਿੰਨੀ ਮੈਰੋ ਦੀਆਂ ਵੀਡੀਓ ਵਾਇਰਲ ਹੋਈਆਂ ਸੋਚੋ ਤੁਸੀਂ ਸਰਿਆਮ ਪੰਜਾਬ ਚ ਗੁੰਡਾਗਰਦੀ ਸਰਿਆਮ ਕਤਲ ਸਰਿਆਮ ਮਰਡਰ ਸਰਕਾਰਾਂ ਸੁੱਤੀਆਂ ਹੋਈਆਂ ਭਗਵੰਤ ਮਾਨ ਨੇ ਉਹਦਾ ਸੁਨੰਦ ਸ਼ਰਮਾ ਦੇ ਮਗਰ ਲਾ ਕੇ ਉਹਦੀ ਘਰ ਵਾਲੀ ਨੇ ਮਿੰਟ ਚ ਅਫਸਰ ਨੂੰ ਫੋਨ ਕਰਾ ਕੇ ਪਿੰਕੀ ਧਾਰੀਵਾਲ ਚਕਾਤਾ ਕੰਪਨੀ ਵਾਲਾ ਉਹ ਕੀ ਬਲਤਕਾਰੀ ਸੀ ਬੰਦਾ? ਕਿਉਂ ਬੰਦਾ ਲੋਕਾਂ ਦੀਆਂ ਧੀਆਂ ਨੂੰ ਗਲੇ ਇਥੋਂ ਕੁੱਟ-ਕੁੱਟ ਕੇ ਮਾਰਦਾ ਸੀ ਸਿੰਗਰਾਂ ਨੂੰ? ਕਿੰਨੇ ਕ ਸਿੰਗਰ ਮਾਰਤੇ ਪਿੰਕੀ ਧਰਿਆਲ ਨੇ? ਕਿੰਨੇ ਕ ਕੁੜੀਆਂ ਨੂੰ ਨੇ ਬਲਤਕਾਰ ਕਰਤੇ? ਕਿੰਨੇ ਕ ਪਰਚੋ ਦੇ ਸਿਰ ਤੇ ਆ? ਉਹ ਬੰਦੇ ਉਹ ਚੱਕਣ ਲੱਗੇ ਤੋਂ ਸੀਮਿੰਟ ਲਾਇਆ। ਸਤ ਮਾਨ ਸਰਕਾਰ ਤੋਂ ਮੈਂ ਪੁੱਛਣਾ ਚਾਹੁੰਗੀ ਪੰਜਾਬ ਦੇ ਮੁੱਖ ਮੰਤਰੀ ਤੋਂ। ਹੁਣ ਤੁਹਾਡੀ ਸਰਕਾਰ ਕਿੱਥੇ ਆ? ਹੁਣ ਅੱਖਾਂ ਬੰਦ ਕਰਕੇ ਬੈਠੇ ਹੋ ਇਦਾਂ? ਸਾਰੇ ਹਮ ਕੁੜੀਆਂ ਦੇ ਮਰਡਰ ਹੋ ਰਹੇ ਆ ਤੇ ਤਾਂ ਥਾਥੋਂ ਇਹ ਗੁੰਡਾਗਰਦੀ ਵਾਲੇ ਬੰਦੇ ਸੰਭਾਲ ਨਹੀਂ ਹੁੰਦੇ। ਫਿਰ ਕਹਿੰਦੇ ਨਿਆਨਸੀ ਬੋਲਦੀ ਆ ਦੇਖੋ ਉਹ ਕੁੜੀ ਗਲਤ ਸੀ ਮਸਰੇ ਆ ਮੈਂ ਕਹਿੰਨੀ ਆ ਪਰ ਮਾਰਨ ਦਾ ਜਾਨ ਤੋਂ ਮਾਰਨ ਦਾ ਹੱਕ ਕਿਸਰ ਨੂੰ ਨਹੀਂ ਦਿੱਤਾ ਜਦੋਂ ਨਿੱਜਰ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ ਆਹੀ ਕਾਲ ਅਸਤਾਨ ਨੇ ਮੁੱਦਾ ਚੱਕਿਆ ਸੀ ਨਾ ਕਿ ਨਿੱਜਰ ਨੂੰ ਮਾਰਿਆ ਕਿਉਂ ਜਸਟਨ ਟਰੂਡੋ ਨੇ ਹੀ ਮੁੱਦਾ ਚੱਕਿਆ ਕਿ ਸਾਡਾ ਭਾਰਤ ਦਾ ਸਿਟੀਜ਼ਨ ਸੀ ਸਾਡੇ ਸਿਟੀਜ਼ਨ ਦਾ ਤੁਹਾਡਾ ਰਾਈਟ ਨਹੀਂ ਹੈ ਸਾਡੇ ਸਿਟੀਜ਼ਨ ਨੂੰ ਮਾਰਨ ਦਾ ਤੁਹਾਡਾ ਬਿਲਕੁਲ ਰਾਈਟ ਨਹੀਂ ਹੈ ਸਾਡੀ ਕੰਟਰੀ ਚ ਆ ਕੇ ਤੁਸੀਂ ਕਿਸੇ ਨੂੰ ਮਾਰੋ ਚਾਹੇ ਉਹਨੇ ਕਹਿੰਦੇ ਬੈਕ ਚ ਪਮੋਗਰਵਾਦੀ ਹੋਵੇ ਮੋਨੇ ਹਿੰਦੂ ਮੰਦਿਰ ਚ ਬੰਬ ਰੱਖੇ ਹੋਣ ਰਵੀ ਕੁਮਾਰ ਉਰਫ ਨਿੱਜਰ ਜੋ ਵੀ ਉਹਦਾ ਨਾਮ ਸੀ ਪੂਰਾ ਜਿਹੜੇ ਰਵੀ ਕੁਮਾਰ ਪਾਸਪੋਰਟ ਤੇ ਹੈ ਇਸ ਤੋਂ ਉਰਫ ਨਿੱਜਰ ਪਰ ਕਹਿੰਦਾ ਤੁਸੀਂ ਮਾਰ ਮਾਰਨਾ ਨਹੀਂ ਚਾਹੀਦਾ ਸੀ ਇਸ ਗੱਲ ਜਦੋਂ ਮੈਂ ਇਹ ਕਹਿਿਆ ਸੀ ਕਿ ਗੱਲ ਸੱਚਾ ਮਾਰਨ ਦਾ ਹੱਕ ਕਿਸੇ ਨੂੰ ਨਹੀਂ ਆ ਹੁਣ ਆਹੀ ਗੱਲ ਉੱਥੇ ਟੁੱਕਦੀ ਆ ਇਹਨਾਂ ਨੂੰ ਇਹ ਮੰਦ ਬੁੱਧੀ ਨਿਹੰਗ ਜਿਹੜਿਆ ਦੋ ਤਿੰਨ ਫੜੇ ਗਏ ਆ ਕਿਨੇ ਇਹਨਾਂ ਨੂੰ ਹੱਕ ਦਿੱਤਾ ਕਾਨੂੰਨ ਨੂੰ ਹੱਥ ਲਾ ਕੇ ਕਿਸੇ ਕੁੜੀ ਨੂੰ ਮਾਰ ਦੇਣਾ ਇਹ ਹੁੰਦੇ ਕੌਣ ਆ ਕਿਸੇ ਕੁੜੀ ਦੇ ਘਰ ਜਾ ਕੇ ਧਮਕੀ ਦੇਣਾ ਅੱਪਿਚੇ ਨੀਹਾ ਦਾ ਕੇਸ ਹੋਇਆ ਜਿਹੜੀ ਕੁੜੀ ਨੂੰ ਜ਼ਹਿਰ ਦੇ ਕੇ ਉਹ ਫੌਜੀ ਪਰਿਵਾਰ ਨੇ ਮਾਰਿਆ ਕਿ ਅਮਰਤਪਾਲ ਮੈਰੋ ਉਹਦੇ ਘਰ ਵੀ ਪਹੁੰਚ ਗਿਆ ਅਫਸੋਸ ਕਰਨ ਆਇਆ ਅਫਸੋਸ ਕਰਨ ਨਹੀਂ ਆਇਆ ਟੀਆਰਪੀ ਵਧਾ ਰਿਹਾ ਆਪਣੇ ਟੀਆਰਪੀ ਬਣਾ ਰਿਹਾ ਆਪਣੀ ਪੰਜਾਬ ਚ ਇੱਕ ਦਹਿਸ਼ਤ ਗੁੰਡਾਗਰਦੀ ਇੱਕ ਬਦਮਾਸ਼ੀ ਜਿਵੇਂ ਅਜੀਤ ਸਿੰਘ ਪੂਲਾ ਨਿਆਉਂ ਹੁੰਦਾ ਸੀ ਇਹ ਉਹ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਹੌਲੀ ਹੌਲੀ ਮੇਰੀ ਗੁੰਡਾਗਰਦੀ ਬਦਮਾਸ਼ੀ ਵੱਜੂਗੀ ਲੋਕਾਂ ਚ ਇੱਕ ਦਹਿਸ਼ਤ ਆ ਜਾਊਗੀ ਫਿਰ ਮੈਂ ਮੋਟੀ ਮੋਟੀ ਫਰੋਤੀਆਂ ਲਿਆ ਕਰੂੰਗਾ ਫਿਰ ਵਿਹਲਾ ਖਾਊਗਾ ਸਕੂਲੇ ਆਪਾਂ ਜਾਣਾ ਨਹੀਂ ਐਜੂਕੇਸ਼ਨ ਆਪਾ ਲੈਣੀ ਨਹੀਂ ਮਾਪੇ ਦਾ ਖਰਚੇ ਪਾ ਚੱਕਣੇ ਕੋ ਕਿਪਾ ਜੋਬ ਨਹੀਂ ਕਰਨੀ ਆਪਾ ਕੰਮ ਨਹੀਂ ਕਰਨਾ ਕੋਈ ਆਪਾ ਗੁੰਡਾਗਰਦੀ ਬਦਮਾਸ਼ੀ ਤੇ ਪੈਸਾ ਲੁੱਟਣਾ ਸੋ ਅੱਜ ਕੱਲ ਜਿਹੜੇ ਬੰਦੇ ਨੂੰ ਗੁੰਡਾਗਰਦੀ ਬਦਮਾਸ਼ੀ ਦਾ ਸ਼ੌਂਕ ਹੈ ਜਿਨੇ ਕਹਿੰਦੇ ਮੈਂ ਸਕੂਲ ਵੀ ਨਹੀਂ ਜਾਣਾ ਮੈਂ ਜੋਬ ਨਹੀਂ ਕਰਨੀ ਕੀ ਕਰੀਏ ਚਲੋ ਵੀ ਨੀਲਾ ਚੋੜਾ ਪਾ ਲੋ ਢੰਗਾਲਾ ਪਾ ਕੇ ਤੇ ਦੇਹ ਤੇਰੇ ਦੀ ਕੁੜੀਆਂ ਨੂੰ ਧਮਕਾਓ ਤੁਸੀਂ ਹੁਣੇ ਕੌਣ ਔਰਤ ਨੂੰ ਟਾਰਗੇਟ ਕਰਨ ਵਾਲੇ ਤੁਸੀਂ ਹੁਣੇ ਕੌਣ ਔਰਤ ਨੂੰ ਧਮਕੀਆਂ ਦੇਣ ਵਾਲੇ ਕਿ ਸਾਡੇ ਗੁਰੂ ਮਹਾਰਾਜ ਨੇ ਇਹ ਸਿਖਾਇਆ ਸੀ ਇਹਦੇ ਮੁਛ 올ਪੀ ਸਾਡੀ ਸਿੱਖ ਕੌਮ ਮੈਂ ਤਾਂ ਹਰਾਣਾ ਕਿਹੜੇ ਪਾਸੇ ਤੁਰ ਪਏ ਨੇ ਸਿੱਖ ਅੱਜ ਜਿਹੜੇ ਕਹਿੰਦੇ ਆ ਔਰਤਾਂ ਦੀ ਇੱਜ਼ਤਾਂ ਬਚਾਈਆਂ ਅਸੀਂ ਔਰਤਾਂ ਨੂੰ ਉੱਥੋਂ ਛੁਡਾਇਆ ਔਰ ਦੀ ਇੱਜ਼ਤ ਬਚਾਈ ਅੱਜ ਅੱਜ ਤਾਂ ਤੁਸੀਂ ਸਰੇਆਮ ਕਤਲ ਕਰ ਰਹੇ ਹੋ ਨਹੀਂ ਹੱਤੀ ਔਰਤਾਂ ਦੇ ਵਾਰ ਕਰ ਰਹੇ ਹੋ ਤੁਸੀਂ ਹੁਣੇ ਕੌਣੋਂ ਕਿਸਦਾ ਮਰਡਰ ਕਰਨ ਵਾਲੇ ਹੁਣਾਂ ਕੌਣ ਹੈ ਕਿਸਨੂੰ ਧਮਕੀਆਂ ਦੇਣ ਵਾਲਾ ਹੁਣ ਇਹਦੇ ਦੋ ਬੰਦੇ ਫੜੇ ਗਏ ਆ ਪਰ ਇਹ ਆਪ ਫਰਾਰ ਆ ਜੇ ਐਡਾ ਕੋ ਯੋਧਾ ਹੈਗਾ ਤਾਂ ਫਿਰ ਜਾ ਸਿਲੰਡਰ ਕਰ ਯੋਧੇ ਉਹ ਹੁੰਦੇ ਆ ਜਿਹੜੇ ਮਰਦਾਂ ਨਾਲ ਲੜਨ ਯੁੱਧ ਲੜਨ ਮੈਂ ਉਹਨਾਂ ਨੂੰ ਯੋਧੇ ਨਹੀਂ ਕਹਿੰਦੀ ਜਿਹੜੇ ਪਿੱਠ ਪਿੱਛੇ ਕਿਸੇ ਕੁੜੀ ਨੂੰ ਝੂਠ ਬੋਲ ਕੇ ਉਹਨੂੰ ਝੂਠੀ ਐਡ ਕਰਾਉਣੀ ਹੈ ਜੀ ਕਾਰਾਂ ਦੀ ਗਲਤ ਥਾਂ ਤੇ ਬੁਲਾ ਕੇ ਉਹਨੂੰ ਕਿਤੇ ਸੁੰਨਸਾਨ ਲੈ ਗਏ ਉਹਦੇ ਨਾਲ ਪਹਿਲੇ ਬਲਤਕਾਰ ਕੀਤਾ ਇਹਨਾਂ ਨੇ ਉਹਦਾ ਰੇਪ ਕੀਤਾ ਫਿਰ ਉਹਨੂੰ ਮਾਰਤਾ ਗਲਾ ਘੁੱਟ ਕੇ ਇਹ ਯੋਧੇ ਆ ਇਹਨਾਂ ਨੂੰ ਸਾਡੇ ਸਿੱਖ ਕੌਮ ਯੋਧੇ ਕਹਿੰਦੀ ਹੈ ਇਹਨਾਂ ਨੂੰ ਫਿਰ ਕਹਿੰਦੇ ਹੁਣ ਅਸੀਂ ਬੋਲਦੀ ਆ ਮੈਂ ਫੇਰ ਵਾਰ-ਵਾਰ ਕਹ ਰਹੀ ਹਾਂ ਕਿਸੇ ਦਾ ਵੀ ਮਰਡਰ ਕਰਨ ਦਾ ਹੱਕ ਕਿਸੇ ਨੂੰ ਵੀ ਨਹੀਂ ਹੈ ਚਾਹੇ ਕੋ ਕਿੰਨਾ ਵੱਡਾ ਕ੍ਰਮਨਾਲਾ ਵਾਂਟਡਾ ਜੋ ਵੀ ਹੈ ਉਹ ਕਾਨੂੰਨ ਤੈ ਕਰੇਗਾ ਉਹ ਸਰਕਾਰਾਂ ਤੈ ਕਰਨੀ ਹੈ ਉਹਨੂੰ ਕੀ ਪਨਿਸ਼ਮੈਂਟ ਦੇਣੀ ਹੈ ਐਡਾ ਤਾਂ ਹਰ ਕੋਈ ਬੰਦਾ ਆਪਣੇ ਹੱਥਾਂ ਅੱਜਕੱਲ ਕਾਨੂੰਨ ਲੈ ਕੇ ਫਿਰੂਗਾ ਵੀ ਮੈਨੂੰ ਫਲਾਣੇ ਦੀ ਆਦਾਲ ਨਹੀਂ ਪਸੰਦ ਆਈ ਅੱਛਾ ਸੌਦਾ ਲਾ ਲਓ ਮੈਨੂੰ ਫਲਾਣੇ ਕੁੜੀ ਦੀ ਵੀਡੀਓ ਨਹੀਂ ਪਸੰਦ ਆਈ ਸੌਦਾ ਲਾ ਲਓ ਹੁਣਾ ਕੌਣ ਐ ਤੋ ਸੌਦਾ ਲਾਉਣ ਵਾਲਾ ਮੈਂ ਅੱਗੇ ਵੀ ਕਿਹਾ ਬੜਾ ਸੌਦਾ ਲਾਉਣ ਵਾਲਾ ਵਰਡ ਆ ਨਾ ਆਰਡਰ ਕਰਨ ਦਾ ਵਰਡ ਇਹ ਤਾਂ ਚਾਰਜਸ ਹੋਣੇ ਚਾਹੀਦੇ ਆ ਅੱਜ ਜੇ ਪੰਜਾਬ ਨਾ ਵਾ ਜਾ ਗਿਆ ਤਾਂ ਕਦੀ ਨਹੀਂ ਜਾਗਣਾ ਆ ਮਾਰੇ ਸਰਕਾਰ ਨੇ ਕੱਖ ਨਹੀਂ ਕਰਨਾ ਪੰਜਾਬ ਦਾ ਪਹਿਲੇ ਮੈਂ ਸਾਥ ਦਿੱਤਾ ਹੁਣ ਮੇਰੇ ਵੀ ਡੇਲੇ ਖੁੱਲ ਗਏ ਮੇਰੀਆਂ ਵੀ ਅੱਖਾਂ ਖੁੱਲ ਗਈਆਂ ਵੀ ਸਰਕਾਰ ਨੇ ਕੁਛ ਨਹੀਂ ਕਰਨਾ ਇਸ ਪੰਜਾਬ ਦੇ ਵਿੱਚ ਜਿੰਨੇ ਆਸਾਰ ਹੈ ਕਾਂਗਰਸ ਦੇ ਜਿੱਤਣ ਦੇ ਹੁਣ ਮੈਂ ਚਾਹ ਨਹੀਂ ਹੁਣ ਜਾਂ ਬੀਜਪੀ ਆਜੇ ਜਾਂ ਕਾਂਗਰਸ ਆਜੇ ਬਸ ਇਹ ਆਮ ਆਦਮੀ ਜਾਵੇ ਕਿਉਂਕਿ ਇਹਨਾਂ ਦੀ ਗੁੰਡਾਗਰਦੀ ਬਦਮਾਸ਼ੀ ਇੰਨੀ ਕੁ ਹੋ ਗਈ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਜੋ ਪੰਜਾਬ ਦੇ ਹਾਲਾਤ ਹੋਏ ਐ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਇਹ ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਹੈ ਅੱਜ ਕੀ ਹੋ ਰਿਹਾ ਤੋਂ ਚਿੱਟ ਚ ਗਾਉਣ ਵਾਲੀਆਂ ਮਗਰ ਲਾ ਕੇ ਭਗਵੰਤ ਸਾਨ ਦੀ ਵਾਈਫ ਲੋਕਾਂ ਨੂੰ ਫੋਨ ਕਰਕੇ ਅੰਦਰ ਕਰਾਉਂਦੀ ਆ ਪਰ ਜਦੋਂ ਇਦਾਂ ਦੇ ਕਾਣ ਹੁੰਦੇ ਆ ਉਦੋਂ ਇਹਨਾਂ ਦੀ ਚੂਨੀ ਨਿਕਲਦੀ ਇਹ ਨਜ਼ਰ ਵੀ ਨਹੀਂ ਆਉਂਦੀ ਉਦੋਂ ਕਿੱਥੇ ਭੱਜ ਜਾਂਦੀ ਆ ਸ਼ਰਮ ਆਣੀ ਚਾਹੀਦੀ ਐ ਸਰਕਾਰਾਂ ਨੂੰ ਸੋ ਮੇਰੀ ਅਗਰ ਇਹ ਵੀਡੀਓ साडे प्राइम मिनिस्टर नरेंद्र मोदी जी तक पहुंच दिया ना तो मोदी जी आपसे एक ही रिक्वेस्ट है मेरी ये जो ब्लू घगरी गैंग है ना जो ये इतना गुंडागर्दी बदमाशी डाल रहे हैं हमारा ये चोला था ना निहंगों का ये पवित्र था इन लोगों ने गंद से भर दिया इसमें वैशी दरिंदे घुस गए इस चोलों में इनका कोई धारा लगाई इन पर और इनपे कोई स्ट्रिक्ट एक्शन होना चाहिए भारत में जय हिंद जय जै भारत